ਸਮਾਲ ਇੰਡਸਟਰੀਜ਼ ਐਸੋਸੀਏਸ਼ਨ ਫਗਵਾੜਾ ਦੀ ਦੂਸਰੀ ਜਨਰਲ ਬਾਡੀ ਦੀ ਮੀਟਿੰਗ ਸਥਾਨਕ ਰਿਜ਼ੋਰਟ ਵਿਖੇ ਹੋਈ, ਜਿਸ ਵਿੱਚ ਐਸੋਸੀਏਸ਼ਨ ਦੇ ਸਮੂਹ ਮੈਂਬਰਾਂ ਤੋਂ ਇਲਾਵਾ ਵਿਸ਼ੇਸ਼ ਤੌਰ ਤੇ ਜਲੰਧਰ ਤੋਂ ਅਧਿਕਾਰੀ ਇੰਦਰ, ਫਗਵਾੜਾ ਦੇ ਉੱਘੇ ਇੰਡਸਟਰੀਲਿਸਟ ਜਤਿੰਦਰ ਸਿੰਘ ਕੁੰਦੀ ਅਤੇ ਹੋਰਨਾਂ ਪਤਵੰਤਿਆਂ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਜਿੱਥੇ ਸਮੂਹ ਮੈਂਬਰਾਂ ਨੇ ਇੰਡਸਟਰੀਜ਼ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਸੰਬੰਧੀ ਵਿਚਾਰ ਚਰਚਾ ਕੀਤੀ, ਉੱਥੇ ਵੱਖ-ਵੱਖ ਕੰਪਨੀਆਂ ਤੋਂ ਆਏ ਅਧਿਕਾਰੀਆਂ ਨੇ ਇੰਡਸਟਰੀ ਨੂੰ ਪ੍ਰਫੁੱਲਤ ਕਰਨ ਲਈ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ। ਇਸ ਮੌਕੇ ਗੱਲਬਾਤ ਕਰਦਿਆਂ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਰਜੀਵ ਸੈਨ ਨੇ ਦੱਸਿਆ ਕਿ ਸਮਾਗਮ ਮੌਕੇ ਜਿੱਥੇ ਸੀਏ ਪਿਊਸ਼ ਬਾਂਸਲ ਨੇ ਜੀਐਸਟੀ ਦੇ ਨਵੇਂ ਰੂਲਸ ਸੰਬੰਧੀ ਜਾਣੂ ਕਰਵਾਇਆ, ਉੱਥੇ ਹੀ ਟਾਟਾ ਸੋਲਰ ਕੰਪਨੀ ਦੇ ਅਧਿਕਾਰੀਆਂ ਨੇ ਵੀ ਸੋਲਰ ਸਿਸਟਮ ਬਾਰੇ ਅਹਿਮ ਜਾਣਕਾਰੀ ਦਿੱਤੀ। ਇਸ ਦੌਰਾਨ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਐਸੋਸੀਏਸ਼ਨ ਦੇ ਮੈਂਬਰ ਤੇ ਸ਼ਹਿਰ ਦੇ ਪਤਵੰਤੇ ਮੌਜੂਦ ਸਨ।
ਮੈਂ ਰਜਨੀਸ਼ ਜੈਨ, ਜਨਰਲ ਸੈਕਟਰੀ, ਸਮਾਲ ਇੰਡਸਟਰੀ ਐਸੋਸੀਏਸ਼ਨ। ਅੱਜ ਸਮਾਲ ਇੰਡਸਟਰੀ ਐਸੋਸੀਏਸ਼ਨ ਦੀ ਸੈਕਿੰਡ ਜਨਰਲ ਬਾਡੀ ਮੀਟਿੰਗ ਸੰਪੰਨ ਹੋਈ। ਉਹਦੇ ਵਿੱਚ ਸਾਡੇ ਸਭ ਤੋਂ ਪਹਿਲਾਂ ਸੀਏ ਪਿਊਸ਼ ਬੰਸਲ ਜੀ, ਉਹਨਾਂ ਨੇ ਸਾਨੂੰ ਜੀਐਸਟੀ ਦੇ ਨਵੀਆਂ ਜਿਹੜੀਆਂ ਰੂਲਸ ਐਂਡ ਰੈਗੂਲੇਸ਼ਨ ਸਰਕਾਰ ਨੇ ਦੱਸੀਆਂ, ਉਹਦੇ ਬਾਰੇ ਅਵਗਤ ਕਰਵਾਇਆ। ਜੋ ਜੋ ਪਾਲਿਸੀ ਸਰਕਾਰ ਦੀਆਂ ਨਵੀਆਂ ਲੇਟੈਸਟ ਆਈਆਂ, ਉਹਦੇ ਬਾਰੇ ਮੈਂਬਰਸ ਨੂੰ ਜੋ ਕੁਐਰੀਜ਼ ਸੀਗੀਆਂ, ਉਹਨਾਂ ਨੂੰ ਪੂਰੀ ਤਰ੍ਹਾਂ ਜਾਣਕਾਰੀ ਦਿੱਤੀ। ਉਸ ਤੋਂ ਬਾਅਦ ਹੀ ਟਾਟਾ ਸੋਲਰ ਕੰਪਨੀ ਦੇ ਪਦਾਧਿਕਾਰੀ ਸਾਡੇ ਵਿੱਚ ਆਏ, ਵਸੀਮ ਜੀ ਤੇ ਹੋਰ ਵੀ ਉਹਨਾਂ ਦੇ ਮੈਂਬਰਸ ਸਾਰੇ ਇੱਥੇ ਪਹੁੰਚੇ। ਉਹਨਾਂ ਨੇ ਪੂਰੇ ਮੈਂਬਰਸ ਨੂੰ ਸੋਲਰ ਸਿਸਟਮ ਦੇ ਬਾਰੇ ਅਵਗਤ ਕਰਵਾਇਆ ਕਿ ਕੀ ਕੀ ਸੋਲਰ ਸਿਸਟਮ ਦੇ ਬੈਨੀਫਿਟਸ ਹੈਗੇ ਆ, ਅਸੀਂ ਇਹਨਾਂ ਨੂੰ ਕਿਸ ਤਰ੍ਹਾਂ ਆਪਾਂ ਘਰ ਦੇ ਵਿੱਚ ਇੰਡਸਟਰੀਜ਼ ਲਗਾ ਕੇ ਅਸੀਂ ਪੈਸਿਆਂ ਦੀ ਬਚਤ ਕਰ ਸਕਦੇ ਹਾਂ, ਆਪਣੀ ਕਾਸਟ ਘਟਾ ਸਕਦੇ ਹਾਂ, ਇੰਡਸਟਰੀ ਨੂੰ ਕਿੰਨਾ ਬੈਨੀਫਿਟ ਮਿਲ ਸਕਦਾ, ਉਹਦੇ ਬਾਰੇ ਪੂਰੇ ਮੈਂਬਰਸ ਨੂੰ ਬੜੇ ਵਿਸਤਾਰ ਨਾਲ ਜਾਣਕਾਰੀ ਦਿੱਤੀ। ਬੈਂਕਾਂ ਦੀਆਂ ਸਕੀਮਾਂ ਬਾਰੇ ਕਿ ਕਿਸ ਤਰ੍ਹਾਂ ਅਸੀਂ ਬੈਂਕ ਤੋਂ ਫਾਈਨਾਂਸ ਕਰਵਾ ਕੇ ਸਾਰਾ ਕੰਮ ਸੋਲਰ ਸਿਸਟਮ ਲਗਵਾ ਸਕਦੇ ਹਾਂ, ਇਹਦੇ ਬਾਰੇ ਦੱਸਿਆ। ਉਸ ਤੋਂ ਬਾਅਦ ਸਾਡੇ ਵਿੱਚ ਜਲੰਧਰ ਤੋਂ ਟ੍ਰੇਡ ਕਮਿਸ਼ਨ ਦੇ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਸਰਦਾਰ ਇੰਦਰਵਰ ਸਿੰਘ ਜੀ ਸਾਡੇ ਵਿੱਚ ਪਹੁੰਚੇ ਤੇ ਨਾਲ ਹੀ ਕਪੂਰਥਲਾ ਡਿਸਟ੍ਰਿਕਟ ਦੇ ਸਾਡੇ ਫਗਵਾੜਾ ਦੇ ਹੀ ਇੰਡਸਟਰੀਅਲਿਸਟ ਸਰਦਾਰ ਜਤਿੰਦਰ ਸਿੰਘ ਕੁੰਦੀ ਜੀ, ਜਿਨ੍ਹਾਂ ਨੂੰ ਕਪੂਰਥਲਾ ਡਿਸਟ੍ਰਿਕਟ ਦਾ ਪ੍ਰਧਾਨ ਬਣਾਇਆ ਗਿਆ ਟ੍ਰੇਡ ਕਮਿਸ਼ਨ ਦਾ, ਉਹ ਵੀ ਸਾਡੇ ਵਿੱਚ ਪਹੁੰਚੇ। ਉਹਨਾਂ ਨੇ ਵੀ ਆ ਕੇ, ਸਾਡੇ ਐਸੋਸੀਏਸ਼ਨ ਦੇ ਫਾਊਂਡਰ ਪ੍ਰੈਜ਼ੀਡੈਂਟ, ਉਹਨਾਂ ਨੇ ਆ ਕੇ ਸਾਰੇ ਮੈਂਬਰਸ ਨੂੰ ਪੰਜਾਬ ਸਰਕਾਰ ਦੀਆਂ ਸਕੀਮਾਂ ਬਾਰੇ ਪੂਰੀ ਤਰ੍ਹਾਂ ਜਾਣਕਾਰੀ ਦਿੱਤੀ ਔਰ ਇਹਦੇ ਮੈਂਬਰਸ ਨੇ ਵੀ ਉਹਦਾ ਪੂਰੀ ਤਰ੍ਹਾਂ ਹੀ ਲਾਭ ਉਠਾਇਆ, ਨਵੀਆਂ ਨਵੀਆਂ ਸਕੀਮਾਂ ਬਾਰੇ ਦੱਸਿਆ। ਔਰ ਜਲੰਧਰ ਤੋਂ ਜਿਹੜੇ ਮੈਂਬਰ ਸਾਡੇ ਟ੍ਰੇਡ ਕਮਿਸ਼ਨ ਦੇ ਆਏ, ਪੂਰੇ ਪੰਜਾਬ ਦੇ ਜਿਹੜੇ ਟ੍ਰੇਡ ਕਮਿਸ਼ਨ ਦੇ ਮੈਂਬਰਸ, ਸਰਦਾਰ ਇੰਦਰਮੋਹਨ ਸਿੰਘ ਜੀ ਨੇ ਮੈਂਬਰਾਂ ਨੂੰ ਪੂਰੀ ਤਰ੍ਹਾਂ ਜਾਣਕਾਰੀ ਦਿੱਤੀ ਤੇ ਦੱਸਿਆ ਕਿ ਉਹ ਆਪਣੀਆਂ ਪ੍ਰੋਬਲਮਸ ਸਾਨੂੰ ਦੱਸੋ ਤਾਂ ਕਿ ਉਹ ਸਰਕਾਰ ਤੱਕ ਪਹੁੰਚਾ ਸਕਣ। ਔਰ ਮੈਂਬਰਸ ਨੇ ਵੀ ਆਪਣੀਆਂ ਪ੍ਰੋਬਲਮਸ ਨੂੰ ਦੱਸਿਆ, ਸਾਰਾ ਉਹਨਾਂ ਨਾਲ ਸ਼ੇਅਰ ਕੀਤਾ ਔਰ ਉਹਨਾਂ ਨੇ ਯਕੀਨ ਦਿਵਾਇਆ ਕਿ ਅਸੀਂ ਤੁਹਾਡੀ ਆਵਾਜ਼ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੇ। ਤੇ ਇਸ ਦੇ ਨਾਲ ਹੀ ਮੀਟਿੰਗ ਦੇ ਵਿੱਚ ਸਾਰਿਆਂ ਨੇ ਉਹਨਾਂ ਦਾ thanks ਕੀਤਾ ਆਉਣ ਤੇ ਔਰ ਇਹ ਆਸ ਜਗਾਈ ਕਿ ਉਹਨਾਂ ਦੀ ਆਵਾਜ਼ ਸਰਕਾਰ ਤੱਕ ਜ਼ਰੂਰ ਪਹੁੰਚੇਗੀ। ਜੋ ਉਹਨਾਂ ਦੀ ਕੋਈ ਵੀ ਪ੍ਰੋਬਲਮ ਸੀਗੀ, ਚਾਹੇ ਉਹ ਸੋਲਰ ਸਿਸਟਮ ਦੇ ਬਾਰੇ ਆ ਜਾਂ ਕੋਈ ਜਗ੍ਹਾ ਲੈਂਡ ਦੇ ਬਾਰੇ ਆ, change of land use ਆ, ਸੀਐਲਯੂ ਆ ਜਾਂ ਇੰਡਸਟਰੀ ਨੂੰ ਵੱਧ ਰਹੀ ਇੰਡਸਟਰੀ ਨੂੰ ਜੋ ਵੀ ਦਿੱਕਤਾਂ ਆ ਰਹੀਆਂ, ਉਹ ਸਾਰਾ ਕੁਝ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਪੂਰਾ ਯਕੀਨ ਦਿਵਾਇਆ ਤੇ ਕਿ ਤੁਹਾਡੀ ਆਵਾਜ਼ ਸਰਕਾਰ ਤੱਕ ਜ਼ਰੂਰ ਪਹੁੰਚਾਈ ਜਾਏਗੀ। ਔਰ ਇਸ ਤੋਂ ਬਾਅਦ ਮੀਟਿੰਗ ਔਰ ਸਾਰਿਆਂ ਨੇ ਉਹਨਾਂ ਦਾ ਧੰਨਵਾਦ ਕੀਤਾ, thanks ਕੀਤਾ ਤੇ ਮੀਟਿੰਗ ਸਮਾਪਤੀ ਕੀਤੀ ਗਈ।